ਸਾਧ ਸੰਗਤ ਜੀ, ਆ ਦੇਖੋ ਕਿਵੇਂ ਕੂੜ ਪ੍ਰਚਾਰ ਕਰ ਰਿਹਾ ਹੈ। ਆਰਐਸਐਸ ਦਾ ਚੱਪਲਾਂ 'ਚ ਬੈਠੇ ਆ ਇਹ। ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਸਾਹਿਬਜ਼ਾਦੇ ਦੀ ਸ਼ਹੀਦੀ ਹੋਈ ਆ, ਉਹ ਸਿਰਫ ਦੇਵੀ ਨੂੰ ਬਲੀ ਦੇਣ ਵਾਸਤੇ ਕੀਤੀ। ਉਹ ਪਹਿਲੇ ਜਨਮ 'ਚ ਵਾਅਦਾ ਕੀਤਾ ਹੋਇਆ ਸੀ ਦੇਵੀ ਨਾਲ। ਇਹਦੀ ਲੱਖ ਦੀ ਲਾਹਨਤ ਆ, ਇਹਨੂੰ ਲਾਹਨਤਾਂ ਪਾਓ ਲੱਖ ਲੱਖ। ਇਹਨੂੰ ਐਸਜੀਪੀਸੀ ਨੂੰ ਬੇਨਤੀ ਹੈ ਵੀ ਇਹਨੂੰ ਜ਼ਰੂਰ ਸੱਦਿਆ ਜਾਵੇ ਉੱਥੇ। ਇਹਦਾ ਛਿੱਤਰਾਂ ਦੇ ਲਾਇਕ ਨੇ ਇਹ ਲੋਕ।
ਪ੍ਰਥਮ ਜਨਮ ਦੇਵੀ ਕਹਿਓ ਤਜ ਸੁਤਨ ਸੁਨੇਹਾ।
ਆ ਮਹਾਰਾਜ, ਪਿਛਲੇ ਜਨਮ ਵਿੱਚ ਜਦੋਂ ਚੰਡੀ ਪ੍ਰਗਟ ਕੀਤੀ ਸੀ ਨਾ, ਉਦੋਂ ਚੰਡੀ ਨੇ ਬਚਨ ਕਹੇ ਸੀ ਕਿ ਪੁੱਤਰਾਂ ਦਾ ਮੋਹ ਛੱਡਣਾ ਪਏਗਾ।
ਕਲ ਮੈਂ ਬਿਦਤੋ ਤੁਮ ਨਿਕਟ ਵਾਂਛਿਤ ਬਰ ਲੇਹਾ।
ਮੈਂ ਕਲਯੁਗ ਵਿੱਚ ਆਵਾਂਗੀ, ਤੁਹਾਡੇ ਕੋਲ ਪ੍ਰਗਟ ਹੋਵਾਂਗੀ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਵਾਓ ਵਾਓ ਗੋਬਿੰਦ ਸਿੰਘ ਆਪੇ ਗੁਰ ਚੇਲਾ। ਮਹਾਰਾਜ ਕਹਿੰਦੇ, ਹੇ ਚੰਡੀ, ਜਦੋਂ ਕਲਯੁਗ 'ਚ ਲੋੜ ਪਵੇਗੀ ਤੂੰ ਪ੍ਰਗਟ ਹੋਵੇਂਗੀ। ਉਹ ਕਹਿੰਦੀ ਮੈਂ ਹੋਵਾਂਗੀ, ਪਰ ਤੁਹਾਨੂੰ ਪੁੱਤਰ ਵਾਰਨੇ ਪੈਣਗੇ। ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਲਯੁਗ ਦੇ ਵਿੱਚ ਚੰਡੀ ਦੀ ਭੇਟਾ ਆਪਣੇ ਪੁੱਤਰ ਚੜਾ ਦਿੱਤੇ ਹਨ।